ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਅੰਤਮ ਭਾਗ, ਵਿਕਾਸ ਧਾਰਾ। ਪੈਪਸੂ ਦੀ ਸਾਰੀ ਕਿਸਾਨੀ ਦਾ ਕਦੇ ਇੰਨਾ ਵੱਡਾ ਜਲੂਸ ਕਦੇ ਸ਼ਹੀਦ ਦੀ ਬਰਛੀ ਨਾਲ ਨਹੀਂ ਜੁੜਿਆ ਸੀ। ਹਜ਼ਾਰਾਂ ਆਵਾਜ਼ਾਂ ਦੀ ਗੂੰਜਦੀ ਲਲਕਾਰ ਅਤੇ ਉੱਚੀਆਂ ਉੱਠਦੀਆਂ ਬਾਹਾਂ ਦੀ ਵੰਗਾਰ ਮਾਰਚ ਕਰਦੀ ਅੱਗੇ ਵਧ ਰਹੀ ਸੀ। ਇਨਕਲਾਬ ਦੀ ਧਾਰਾ ਬੇਹੱਦ ਤੇਜ਼ ਸੀ। ਤਰੀਕ ਕਦਮ ਪੁੱਟ ਰਹੀ ਸੀ ਅਤੇ ਹੰਝੂ ਅੱਖਰਾਂ ਦੇ ਚੰਗਿਆੜੇ ਜੋੜ ਰਹੇ ਸਨ। ਲਾਊਡ ਸਪੀਕਰ ਅੱਗ ਉਗਲ ਰਹੇ ਸੀ। ਜਿਸ ਨਿਜ਼ਾਮ ਵਿੱਚ ਬੇਗੁਨਾਹ ਨੂੰ ਕਾਤਲ ਬਣਾਇਆ ਜਾਂਦਾ ਹੈ, ਜੇਲ੍ਹਾਂ ਵਿੱਚ ਚਰਨ ਵਰਗੀਆਂ ਜਵਾਨੀਆਂ ਦਾ ਖ਼ੂਨ ਕੀਤਾ ਜਾਂਦਾ ਹੈ, ਉਸ ਗਲੇ-ਸੜੇ ਨਿਜ਼ਾਮ ਨੂੰ ਇੱਕ ਧੱਕਾ ਹੋਰ ਦਿਓ। ਮੁੱਕੇ ਵੱਟ ਕੇ ਉੱਚੀਆਂ ਉੱਠੀਆਂ ਬਾਹਾਂ ਤੂਫ਼ਾਨੀ ਲਹਿਰ ਵਾਂਗ ਉੱਭਰੀਆਂ। ਜਲੂਸ ਹਵੇਲੀ ਅੱਗੋਂ ਦੀ ਵਧਦਾ ਗਿਆ। ਹਜ਼ਾਰਾਂ ਅੱਖਾਂ ਮਿਸਾਲਾਂ ਬਣ ਗਈਆਂ। ਹਿੱਕਾਂ ਤੰਦੂਰਾਂ ਵਾਂਗ ਭਖ ਉੱਠੀਆਂ। ਲਾਲ ਝੰਡਿਆਂ ਨੀਲਾ-ਕਾਲਾ ਆਕਾਸ਼ ਚੀਰ ਕੇ ਰੱਖ ਦਿੱਤਾ। "ਜਗੀਰਦਾਰੀ ਖ਼ਤਮ ਕਰਾਂਗੇ" ਨਾਅਰਿਆਂ ਦੀਆਂ ਗੱਜਦੀਆਂ ਲਲਕਾਰਾਂ ਹਵੇਲੀ ਦੇ ਪੈਰਾਂ ਦੀਆਂ ਦਰਾੜਾਂ ਚੌੜੀਆਂ ਕਰ ਰਹੀਆਂ ਸਨ। ਸੁੱਕਾ ਬੋਹੜ ਛੱਪਰ ਵਿੱਚ ਡਿੱਗ ਪੈਣ ਲਈ ਆਖ਼ਰੀ ਬੁੱਲੇ ਦਾ ਇੰਤਜ਼ਾਰ ਕਰ ਰਿਹਾ ਸੀ। ਬੋਹੜ ਦੀ ਨੁੱਕਰੋਂ ਹਵੇਲੀ ਦੀ ਤੀਜੀ ਬਾਰੀ ਇੱਕ ਕਾਲੇ ਪਰਦੇ ਦਾ ਇੱਕ ਲੜ ਬਾਹਰ ਨਿਕਲ-ਨਿਕਲ ਪੈਂਦਾ ਸੀ। ਜਲੂਸ ਅੱਗੇ ਵਧਦਾ ਗਿਆ। ਲਾਊਡ ਸਪੀਕਰ ਵਿੱਚ ਚਰਨ ਦੀ ਮਸ਼ਹੂਰ ਨਜ਼ਮ ਗਾਈ ਜਾ ਰਹੀ ਸੀ। ਨਸ਼ੇ ਦੀ ਚੜ੍ਹ ਗਈ ਲਾਲੀ, ਪਿਆਲਾ ਰੋਕ ਕੇ ਸਾਕੀ, ਸਮੇਂ ਦੇ ਸਾਜ਼ 'ਤੇ ਗਾਉਣੀ, ਤੇਰੀ ਇੱਕ ਰਾਤ ਬਾਕੀ। ਸਮਾਪਤ।